ਮੁੱਖ ਸੜਕ ਉੱਪਰ ਅੱਜ ਸਵੇਰੇ ਉਸ ਸਮੇਂ ਇੱਕ ਵੱਡਾ ਸੜਕੀ ਹਾਦਸਾ ਹੋ ਗਿਆ, ਜਦ ਸੜਕ ਤੇ ਜਾ ਰਹੇ ਇੱਕ ਗਲੀ ਦੇ ਵਿੱਚੋਂ ਮੋਟਰਸਾਈਕਲ ਸਵਾਰ ਮੁੱਖ ਸੜਕ ਤੇ ਆ ਚੜਿਆ, ਜਿੱਥੇ ਕਿ ਟਰੱਕ ਡਰਾਈਵਰ ਨੇ ਆਪਣੀ ਸੂਝ-ਬੂਝ ਦੇ ਨਾਲ ਮੋਟਰਸਾਈਕਲ ਸਵਾਰ ਹੋਰ ਸਾਧਨਾਂ ਨੂੰ ਬਚਾਉਂਦੇ ਹੋਏ ਬੜੀ ਮੁਸਤੈਦੀ ਵਰਤੀ ਹੈ। ਹਾਦਸੇ ਦੇ ਵਿੱਚ ਜਿੱਥੇ ਟਰੱਕ ਡਰਾਈਵਰ ਗੰਭੀਰ ਜ਼ਖਮੀ ਹੋ ਗਿਆ ਹੈ, ਪਰ ਮੋਟਰਸਾਈਕਲ ਸਵਾਰ ਅਤੇ ਹੋਰ ਸਾਧਨਾਂ ਨੂੰ ਬਚਾਉਂਦੇ ਹੋਏ ਟਰੱਕ ਡਰਾਈਵਰ ਦਾ ਗੁੜ ਚੜਿਆ ਹੈ। ਉਸ ਦੇ ਨਾਲ ਭਰਿਆ ਹੋਇਆ ਟਰੱਕ ਪਲਟ ਗਿਆ ਅਤੇ ਟਰੱਕ ਪਲਟਣ ਦੇ ਕਾਰਨ ਜਿੱਥੇ ਟਰੱਕ ਡਰਾਈਵਰ ਗੰਭੀਰ ਜ਼ਖਮੀ ਹੋ ਗਿਆ, ਇਸ ਨੂੰ ਲੋਕਾਂ ਦੇ ਵੱਲੋਂ ਮੋਟਰਸਾਈਕਲ ਤੇ ਹਸਪਤਾਲ ਪਹੁੰਚਾਇਆ ਗਿਆ। ਟਰੱਕ ਮੂਹਰੇ ਆ ਰਹੇ ਮੋਟਰਸਾਈਕਲ ਸਵਾਰ ਅਤੇ ਇਸ ਹੋਰ ਜਿਹੜੇ ਸਾਧਨਾਂ ਨੂੰ ਬਚਾਉਂਦੇ ਹੋਏ ਟਰੱਕ ਡਰਾਈਵਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ।
ਮੋਟਰਸਾਈਕਲ।
ਮੋਟਾ ਹੈ ਬਚਾਉਂਦਾ ਸੀਗਾ।
ਤੇ ਕੀ ਕੁਛ ਸੀ ਬਈ, ਕਿੱਧਰੋਂ ਕਿੱਧਰੋਂ ਆਉਂਦਾ ਸੀ ਕੋਈ?
ਮੈਂ ਵੀਰੇ ਇੱਧਰੋਂ ਆਇਆ ਯੂਪੀ ਤੋਂ, ਗੁੜ ਲਾਉਣਾ ਸੀ ਹੰਡਿਆਏ ਬਾਜ਼ਾਰ 'ਚ।
ਹਾਂਜੀ।
ਇੱਧਰੋਂ ਜਾ ਰਿਹਾ ਸੀ, ਮੋਟਰਸਾਈਕਲ ਮੂਹਰੇ ਆ ਗਿਆ ਉਹਦੇ ਨਾਲ।
ਤੇ ਬਚਾ ਰਿਹਾ ਬਈ?
ਕੀ ਨਾਮ ਸੀ ਤੁਹਾਡਾ ਬਈ?
ਹੈ ਜੀ।
ਸੱਟ ਫੇਟ ਤੋਂ ਬਚਾ ਰਿਹਾ। ਤੁਹਾਡੇ ਕਿੰਨੀ ਸੱਟ ਵੱਜੀ ਹੈ?
ਸਿਰ 'ਚ ਸੱਟ ਆ ਵੀਰੇ।
ਤੁਹਾਡਾ ਕੀ ਨਾਮ ਹੈ ਬਈ?
ਹੈਲੋ।
ਸਤਵੰਤ ਸਿੰਘ।
ਕਿੰਨਾ ਕੁ ਨੁਕਸਾਨ ਹੋਇਆ ਬਈ ਗੱਡੀ ਦਾ?
ਉਹ ਮਿੱਠੂ ਦਾ ਐਕਸੀਡੈਂਟ ਹੋ ਗਿਆ, ਉਰੀ ਆ ਜਾ।
ਜੇ ਤੁਸੀਂ ਆਪਦੀ ਸੂਝ-ਬੂਝ ਨਾਲ ਨਾ ਬਚਾਉਂਦੇ ਨਾ ਤਾਂ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ।
ਉਹ ਮਹੰਮਦ ਖੜੀ ਉਹਦਾ ਗੱਡੀ ਲਵੇ ਤਾਂ ਉਰੇ।
ਕਿੰਨਾ ਕੁ ਨੁਕਸਾਨ ਹੋਇਆ ਬਈ ਗੱਡੀ ਦਾ?
ਬਹੁਤ ਜ਼ਿਆਦਾ ਜੀ।
ਤੁਹਾਡੇ ਵੀ ਸੱਟ?
ਹਾਂ।